ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਸਾਰੀਆਂ ਭੈਣਾਂ ਦਾ ਜੀ ਸਵਾਗਤ ਹੈਗਾ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਆਪਾਂ ਜਾਣਕਾਰੀ ਦੇਵਾਂਗੇ ਵੀ ਆਪਾਂ ਜਿਵੇਂ ਕੋਈ ਵੀ ਕਲਰਫੁਲ ਦੁਪੱਟਾ ਹੋਵੇ, ਉਹਨੂੰ ਆਪਾਂ ਘਰ ਵਿੱਚ ਕਿਵੇਂ ਡਿਜ਼ਾਈਨ ਕਰ ਸਕਦੇ ਆਂਗੇ। ਜਿਵੇਂ ਜੀ ਹੁਣ ਇਹ ਆਪਣਾ ਯੈਲੋ ਕਲਰ ਦਾ ਦੁਪੱਟਾ ਹੈਗਾ, ਇਹ ਡਾਈ ਕੀਤਾ ਹੋਇਆ। ਹੁਣ ਆਪਾਂ ਜੀ ਇਹਨੂੰ ਡਿਜ਼ਾਈਨ ਕਰਾਂਗੇ, ਉਹ ਵੀ ਪੇਂਟ ਕਰਕੇ। ਇਹ ਆਪਾਂ ਦੁਪੱਟਾ ਜੀ ਕੋਈ ਮਰਜ਼ੀ ਸਟੱਫ ਦਾ ਲੈ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਆਪਾਂ ਪਿਓਰ ਦਾ ਲੈਣਾ ਜਾਂ ਮਸ਼ਲੀਨ ਦਾ ਲੈਣਾ ਹੈਗਾ। ਕੋਈ ਮਰਜ਼ੀ, ਚਾਹੇ ਆਪਾਂ ਵਾਈਟ ਕਲਰ ਦਾ ਹੋਵੇ ਜਾਂ ਕਲਰਫੁਲ ਦੁਪੱਟਾ ਜੀ, ਉਹਨੂੰ ਆਪਾਂ ਘਰ ਵਿੱਚ ਹੀ ਡਿਜ਼ਾਈਨ ਕਰ ਸਕਦੇ ਹਾਂ। ਉਹ ਕਈ ਵਾਰ ਜੀ ਆਪਾਂ ਹੁਣ ਦੇਖੋ ਸੂਟ ਵੀ ਡਿਜ਼ਾਈਨ ਕਰਦੇ ਆਂਗੇ। ਹੁਣ ਜੀ ਅੱਜ ਆਪਾਂ ਅੱਜ ਦੀ ਵੀਡੀਓ ਵਿੱਚ ਜੀ ਤੁਹਾਨੂੰ ਦੁਪੱਟਾ ਡਿਜ਼ਾਈਨ ਕਰਕੇ ਦਿਖਾਵਾਂਗੇ ਵੀ ਕਿਵੇਂ ਆਪਾਂ ਕਲਰਫੁਲ ਦੁਪੱਟੇ ਨੂੰ ਡਿਜ਼ਾਈਨ ਉਦੋਂ ਵੀ ਵਧੀਆ ਦੇ ਸਕਦੇ ਆਂਗੇ। ਜਿਵੇਂ ਕਿ ਜੀ ਪਿਛਲੀ ਵੀਡੀਓ ਵਿੱਚ ਤੁਸੀਂ ਆਪਣੀਆਂ ਹਨਾ ਜਿਹੜੇ ਦੁਪੱਟਾ ਡਾਈ ਵੀਡੀਓ ਜਿਹੜੀਆਂ ਬਹੁਤ ਦੇਖੀਆਂ ਨੇਗੀਆਂ। ਹੁਣ ਅੱਜ ਦੀ ਵੀਡੀਓ ਵਿੱਚ ਜੀ ਆਪਾਂ ਦੁਪੱਟੇ ਨੂੰ ਪੇਂਟ ਕਰਕੇ ਦਿਖਾਵਾਂਗੇ ਵੀ ਕਿਵੇਂ ਆਪਾਂ ਘਰ ਵਿੱਚ ਪੇਂਟ ਕਰ ਸਕਦੇ ਹਾਂ ਦੁਪੱਟੇ ਨੂੰ ਤੇ ਡਿਜ਼ਾਈਨ ਦੇ ਸਕਦੇ ਹਾਂ। ਹੁਣ ਜਿਵੇਂ ਆਹ ਲਾ ਲਓ ਆਪਣੇ ਲਵੇ ਸਟੈਂਸ਼ਲ ਨੇ, ਇਹ ਆਪਾਂ ਨੂੰ ਬਾਜ਼ਾਰ ਵਿੱਚੋਂ ਮਿਲ ਜਾਂਦੇ ਨੇਗੇ। ਚੀਜ਼ ਹੈ ਜੀ, ਡਿਜ਼ਾਈਨ ਬਣੇ ਹੋਏ ਆਪਾਂ ਨੂੰ ਬਾਜ਼ਾਰ ਵਿੱਚੋਂ ਮਿਲ ਜਾਂਦੇ ਨੇ। ਇਹ ਆਪਾਂ ਨੇ ਜੀ ਦੋ ਪੈਟਰਨ ਜਿਹੜੇ ਮੁੱਲ ਲਏ ਨੇ ਸਟੈਂਸ਼ਲ ਦੇ। ਆਹ ਦੇਖੋ, ਇਹਦੇ ਵਿੱਚ ਡਿਜ਼ਾਈਨ ਵੱਖਰੇ ਵੱਖਰੇ ਡਿਜ਼ਾਈਨ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਨੂੰ ਵੀ ਇੱਕ ਦਿਨ ਆਪਾਂ ਵਰਤ ਕੇ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਇਹਦਾ ਡਿਜ਼ਾਈਨ ਕਿਵੇਂ ਕਰਨਾ ਹੈਗਾ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਇੱਕ ਆਪਣਾ ਆ ਜੀ, ਇਹ ਆਪਾਂ ਪੈਟਰਨ ਆ ਜਿਹੜਾ ਘਰੇ ਖੁਦ ਬਣਾਇਆ ਹੈਗਾ। ਤੁਸੀਂ ਘਰ ਵਿੱਚ ਇਹਨਾਂ ਨੂੰ ਤਿਆਰ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਆਪਾਂ ਨੇ ਮੁੱਲ ਦੀ ਹੀ ਚੀਜ਼ਾਂ ਲੈਣੀਆਂ ਨੇਗੀਆਂ। ਇਹ ਆਪਾਂ ਆਰਟ ਫਾਈਲ ਦਾ ਜੀ ਇੱਕ ਪੇਜ ਲੈ ਲਿਆ, ਉਹ ਤੇ ਆਪਾਂ ਇਹ ਕਟਿੰਗ ਕਰ ਲਈ ਤੇ ਆਹ ਜਿਹੜਾ ਫਲਾਵਰ ਐਦਾਂ ਬਣਾ ਲਿਆ, ਪੱਤੇ ਦੀ ਸ਼ੇਪ ਲਾ ਲਓ, ਕੁਝ ਵੀ ਲਾ ਲਓ ਹਨਾ। ਹੁਣ ਆਪਾਂ ਇਹਨੂੰ ਡਿਜ਼ਾਈਨ ਕਰਕੇ ਦਿਖਾਵਾਂਗੇ ਦੁਪੱਟੇ ਨੂੰ ਵੀ ਆਪਾਂ ਇਹਨੂੰ ਕਿਵੇਂ ਡਿਜ਼ਾਈਨ ਦੇਵਾਂਗੇ। ਚਲੋ ਜੀ, ਵੀਡੀਓ ਹੁਣ ਆਪਾਂ ਸਟਾਰਟ ਕਰਦੇ ਹਾਂ। ਹੁਣ ਦੇਖੋ ਜੀ, ਆਪਾਂ ਨੇ ਦੁਪੱਟਾ ਨਾ ਐਂ ਤਹਿ ਲਾ ਲਈ, ਇਹਨੂੰ ਐਂ ਮੋੜ ਲੈਣਾ। ਸਭ ਤੋਂ ਪਹਿਲਾਂ ਆਪਾਂ ਇਹਦਾ ਹਾਫ ਕਰਕੇ ਨਾ ਨਿਸ਼ਾਨ ਲਗਾਵਾਂਗੇ। ਆਹ ਹੁਣ ਆਪਣਾ ਸੈਂਟਰ ਆ ਗਿਆ ਦੁਪੱਟੇ ਦਾ, ਇੱਥੇ ਆਪਾਂ ਉਰੇ ਨਿਸ਼ਾਨ ਲਗਾ ਲੈਣਾ। ਇਹ ਮਿਣ ਕੇ ਲਾ ਲਓ ਚਾਹੇ ਕਿਵੇਂ, ਮੈਨੂੰ ਐਂ ਬਸ ਪਤਾ ਲੱਗ ਗਿਆ ਵੀ ਇੱਥੇ ਅੱਧਾ ਆਪਣਾ। ਆਹ ਉਰੇ ਲਾ ਲੇ, ਇੱਥੋਂ ਬਰਾਬਰ ਕਰਕੇ ਆਪਾਂ ਨੇ ਜੀ ਇਹਦੀ ਸੇਧ 'ਚ ਹੀ ਆ ਸੀ ਉਰੇ ਨਿਸ਼ਾਨ ਲਗਾ ਲੈਣੇ ਨੇ। ਇੱਧਰ ਆਪਣਾ ਆ ਸੀ ਜੀ, ਇੱਥੇ ਲਗਾ ਲੈਣੇ ਨੇ। ਇਸ ਤੋਂ ਬਾਅਦ ਆਪਣੇ ਆ ਨਿਸ਼ਾਨ ਉਰੇ ਲੱਗੇ ਹੋਏ ਆ ਗਏ, ਇਹਨਾਂ ਨੂੰ ਵੀ ਗੂੜਾ ਕਰ ਲੈਣਾ ਹੈਗਾ। ਹੁਣ ਆਪਾਂ ਦੁਪੱਟੇ ਨੂੰ ਜਿੱਥੇ ਆਪਾਂ ਨਿਸ਼ਾਨ ਲਗਾਏ ਸੀ ਨਾ, ਉੱਥੇ ਡਿਜ਼ਾਈਨ ਕਰਨਾ ਪਹਿਲਾਂ। ਸਭ ਤੋਂ ਪਹਿਲਾਂ ਆਪਣਾ ਨਿਸ਼ਾਨ ਆ ਆ ਗਿਆ ਉਰੇ, ਇੱਥੇ ਆਪਾਂ ਹੁਣ ਇਹਨੂੰ ਡਿਜ਼ਾਈਨ ਕਰਾਂਗੇ। ਸਭ ਤੋਂ ਪਹਿਲਾਂ ਨੀਚੇ ਆਪਾਂ ਇੱਕ ਕੋਈ ਵੀ ਹੁਣ ਆਪਾਂ ਪੇਂਟ ਕਰਨਾ ਜੀ, ਨੀਚੇ ਕੋਈ ਵੀ ਕਵਰ ਵਿਛਾ ਸਕਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਕਵਰ ਵਿਛਾਵਾਂਗੇ ਇਹਦੇ ਨੀਚੇ। ਹੁਣ ਆਪਾਂ ਲੈਦਰ ਦਾ ਕਵਰ ਕਵਰ ਲੈ ਲਿਆ, ਉਹ ਵਿਛਾ ਲਿਆ। ਉਸ ਤੋਂ ਬਾਅਦ ਹੁਣ ਆਪਾਂ ਜਿਹੜਾ ਦੁਪੱਟੇ ਨੂੰ ਖੋਲ ਕੇ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਆ ਸੀ ਆਪਣੇ ਦੁਪੱਟੇ ਦਾ ਨਿਸ਼ਾਨ, ਇਹ ਤੇ ਹੁਣ ਆਪਾਂ ਫਲਾਵਰ ਬਣਾਵਾਂਗੇ।
ਚਾਹੇ ਆਪਾਂ ਫਰੇਮ ਲਾ ਲਓ, ਚਾਹੇ ਆਪਾਂ ਇਦਾਂ ਹੀ ਹਨਾ ਉਹ ਰੱਖ ਲਓ ਪੈਟਰਨ ਜਿਹੜਾ ਇਦਾਂ ਹੀ। ਸਭ ਤੋਂ ਪਹਿਲਾਂ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਨਾ, ਉੱਥੇ ਆਪਾਂ ਫਰੇਮ ਲਗਾ ਲੈਣਾ ਹੈਗਾ ਆਹ ਤੇ ਸੈਂਟਰ ਕਰਕੇ ਉਰੇ। ਇਹ ਆਪਾਂ ਫਰੇਮ ਹੈ ਜਿਹੜਾ ਢਿੱਲਾ ਜੀ ਰੱਖਣਾ ਵੀ ਤਾਂ ਜੋ ਆਪਣਾ ਜਿਹੜਾ ਦੁਪੱਟਾ ਫਟ ਨਾ ਜਾਵੇ। ਬਾਹਲਾ ਆਪਾਂ ਨੇ ਕੱਸਣਾ ਨਹੀਂ ਹੈਗਾ ਇਹਨੂੰ, ਬਸ ਆਇਆ ਵੀ ਆਪਣਾ ਦੁਪੱਟਾ ਨਾ ਫਟ ਜੇ। ਥੋੜਾ ਜਿਹਾ ਕੱਸ ਲੈਣਾ। ਇਸ ਤੋਂ ਬਾਅਦ ਆਪਾਂ ਨੇ ਜਿੱਥੇ ਆਪਣਾ ਹੁਣ ਆਹ ਸੀ ਸੈਂਟਰ, ਇੱਥੇ ਆਪਾਂ ਫਲਾਵਰ ਚਾਹੇ ਇਹਨਾਂ ਨੂੰ ਸਿੱਧੇ ਐਂ ਕਰ ਲਓ, ਚਾਹੇ ਅੰਦਰ ਨੂੰ ਕਰ ਲਓ, ਇਹ ਆਪਦੀ ਇੱਛਾ, ਆਪਾਂ ਐਦਾਂ ਰੱਖਾਂਗੇ। ਇਹ ਆਪਾਂ ਪਹਿਲਾਂ ਵੀ ਇੱਕ ਦੁਪੱਟੇ ਤੇ ਕੀਤੇ ਨੇਗੇ। ਇਹਦੇ ਲਈ ਜੋ ਜੋ ਸਮਾਨ ਚਾਹੀਦਾ, ਇੱਕ ਆਪਾਂ ਪਲੇਟ ਲੈ ਲਈ ਜੀ ਪੇਂਟ ਵਾਲੀ, ਤੇ ਆਹ ਦੋ ਕਲਰ ਲਏ ਨੇ। ਇਹ ਆਪਾਂ ਕਲਰ ਦਾ ਕੰਬੀਨੇਸ਼ਨ ਬਣਾ ਕੇ ਤਾਂ ਇਹ 'ਚ ਦੁਪੱਟੇ 'ਚ ਕਲਰ ਲਗਾਏ ਨੇ। ਇੱਕ ਆਪਾਂ ਰੈੱਡ ਕਲਰ ਤੇ ਇੱਕ ਗ੍ਰੀਨ ਕਲਰ, ਇਹ ਫੈਬਰਿਕ ਕਲਰ ਲੈ ਲਏ ਆਪਾਂ ਨੇ। ਹੁਣ ਆਪਾਂ ਦੱਸਾਂਗੇ ਵੀ ਕਿੰਨਾ ਕਿੰਨਾ ਪਾਉਣਾ ਇਹ 'ਚ ਕਲਰ ਪਾ ਕੇ ਜੀ ਆਪਾਂ ਡਿਜ਼ਾਈਨ ਕਰਾਂਗੇ। ਇਹ ਆਪਾਂ ਕਲਰ ਇਹ 'ਚ ਪਾ ਲਏ ਟਰੇ 'ਚ ਜੀ, ਰੈੱਡ ਕਲਰ ਤੇ ਗ੍ਰੀਨ ਕਲਰ। ਇਹ ਆਪਦੀ ਇੱਛਾ ਹੈ ਨਾ, ਆਪਾਂ ਇਹਨੂੰ ਇੱਕ ਕਲਰ ਦਾ ਵੀ ਕਰ ਸਕਦੇ ਹਾਂ ਤੇ ਦੋ ਕਲਰ ਦਾ ਵੀ। ਆਪਾਂ ਇਹਨਾਂ ਨੂੰ ਦੋ ਕਲਰ ਦਾ ਕਰਾਂਗੇ। ਥੋੜਾ ਜਿਹਾ ਆਪਾਂ ਨੇ ਰੈੱਡ ਲੈ ਲਿਆ, ਥੋੜਾ ਜਿਹਾ ਆਪਾਂ ਲੈ ਲੈਣਾ ਗ੍ਰੀਨ। ਇਹਦੀ ਡੰਡੀ ਆਪਾਂ ਨੇ ਨੀਚੇ ਨੂੰ ਰੱਖਣੀ ਹੈ। ਇੱਥੋਂ ਆਪਾਂ ਨੇ ਜੀ ਹੱਥ ਨਾਲ ਫੜ ਲੈਣਾ, ਹਲਕੇ ਹਲਕੇ ਹੱਥਾਂ ਨਾਲ ਆਪਾਂ ਨੇ ਇਦਾਂ ਕਰਦੇ ਜਾਣਾ। ਇੱਕ ਸਾਈਡ ਤੇ ਗ੍ਰੀਨ, ਇੱਕ ਸਾਈਡ ਤੇ ਰੈੱਡ। ਇਹ ਆਪਾਂ ਕਹੇ ਜਿਹਾ ਮਰਜ਼ੀ ਕਲਰ ਜੀ ਤੇ ਕਰ ਸਕਦੇ ਆਂਗੇ। ਇਸ ਤਰ੍ਹਾਂ ਜੀ ਬਹੁਤ ਸੌਖੇ ਤਰੀਕੇ ਨਾਲ ਜਿਹੜਾ ਹਨਾ ਦੁਪੱਟਿਆਂ ਨੂੰ ਆਪਾਂ ਸੂਟਾਂ ਨੂੰ ਦੁਪੱਟਿਆਂ ਨੂੰ ਡਿਜ਼ਾਈਨ ਦੇ ਸਕਦੇ ਹਾਂ। ਇਹ ਆਪਾਂ ਸੂਟ ਅਕੋਰਡਿੰਗ ਆਪਾਂ ਜਿਹੋ ਜਿਹਾ ਮਰਜ਼ੀ ਰੰਗ ਹੈ ਜਿਹੜਾ ਪਾ ਸਕਦੇ ਆਂਗੇ, ਜਿਹੋ ਜਿਹਾ ਮਰਜ਼ੀ ਕਲਰ ਦੇ ਸਕਦੇ ਹਾਂ।
ਇਸ ਤਰ੍ਹਾਂ ਆਪਾਂ ਇੱਕ ਸ਼ੇਡ ਦਾ ਵੀ ਹਨਾ ਦੁਪੱਟੇ ਤੇ ਡਿਜ਼ਾਈਨ ਕਰ ਸਕਦੇ ਹਾਂ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਦੇ ਸਕਦੇ ਹਾਂ ਜੀ। ਪੇਂਟ ਕਲਰ ਤਾਂ ਆਮ ਆਪਾਂ ਨੂੰ ਸ਼ਾਪ ਤੋਂ ਮਿਲ ਜਾਂਦੇ ਨੇਗੇ, ਜਿਨ੍ਹਾਂ ਨੂੰ ਆਪਾਂ ਫੈਬਰਿਕ ਕਲਰ ਕਹਿੰਦੇ ਹਾਂ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਜਿਹੜਾ ਡਿਜ਼ਾਈਨ ਹੈ ਘਰ ਵਿੱਚ ਹੀ ਦੇ ਸਕਦੇ ਆਂਗੇ, ਬਹੁਤ ਹੀ ਈਜ਼ੀ ਤਰੀਕੇ ਨਾਲ। ਆਹ ਦੇਖੋ ਜੀ, ਜਿੱਥੇ ਜਿੱਥੇ ਆਪਾਂ ਨੂੰ ਐਂ ਲੱਗਿਆ ਨਾ ਵੀ ਆਪਣਾ ਇੱਕ ਕਲਰ ਥੋੜ੍ਹਾ ਜਿਹਾ ਵੀ ਵੱਧ ਲੱਗ ਗਿਆ, ਗ੍ਰੀਨ ਘੱਟ ਹੈ ਜਾਂ ਰੈੱਡ ਹਨਾ, ਆਪਾਂ ਦੁਬਾਰੇ ਵੀ ਕੋਡ ਦੇ ਸਕਦੇ ਹਾਂ ਇਹਨੂੰ ਵੀ। ਜਿੱਧਰ ਕਈ ਵਾਰ ਹੁਣ ਜਿਵੇਂ ਮਾੜਾ ਮੋਟਾ ਇੱਕ ਜਗ੍ਹਾ ਤੋਂ ਵੱਧ ਗ੍ਰੀਨ ਲੱਗ ਜਾਂਦਾ ਜਾਂ ਰੈੱਡ ਹਨਾ, ਕੋਈ ਵੀ ਕਲਰ ਹੈ, ਆਪਾਂ ਇਹਨੂੰ ਦੁਬਾਰਾ ਸ਼ੇਪ ਦੇ ਸਕਦੇ ਹਾਂ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਹਨਾ ਆਪਣੀਆਂ ਵੀਡੀਓ ਕਿੰਨੀਆਂ ਕੁ ਚੰਗੀਆਂ ਲੱਗਦੀਆਂ ਨੇ ਤੁਹਾਨੂੰ। ਆਹ ਦੇਖੋ ਜੀ, ਦੇਖੋ ਆਪਣਾ ਕਿੰਨਾ ਸੋਹਣਾ ਜਿਹੜਾ ਡਿਜ਼ਾਈਨ ਹੈ ਬਣ ਗਿਆ। ਇਹ ਆਪਾਂ ਇੱਥੋਂ ਕੋਈ ਮਰਜ਼ੀ ਇਹਨੂੰ ਡਿਜ਼ਾਈਨ ਦੇ ਸਕਦੇ ਆਂਗੇ। ਇਸ ਤਰ੍ਹਾਂ ਜਿਹੜਾ ਆਪਾਂ ਫਲਾਵਰ ਹੈ ਬਣਾ ਸਕਦੇ ਹਾਂ। ਆਹ ਦੇਖੋ ਜੀ, ਹੁਣ ਆਪਣਾ ਜਿਹੜਾ ਇਹ ਫਲਾਵਰ ਹੈ ਦੁਪੱਟੇ ਦੇ ਵਿੱਚ ਕਿੰਨਾ ਸੋਹਣਾ ਬਣਿਆ ਹੈਗਾ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਫਲਾਵਰ ਵੀ ਬਣਾਉਣੇ ਆਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਦੁਪੱਟਾ ਕਿਵੇਂ ਬਣਾਉਣਾ ਬਣਾਇਆ ਹੈਗਾ। ਇਸੇ ਤਰ੍ਹਾਂ ਹੀ ਆਪਾਂ ਇੱਧਰ ਵੀ ਫਰੇਮ ਲਗਾ ਲੈਣਾ ਜੀ। ਬਸ ਆਏਂ ਵੀ ਆਹ ਜਿਹੜੇ ਬਲ ਜੇ ਨੇ ਨਿਕਲ ਜਾਣ, ਨਾ ਤਾਂ ਆਪਾਂ ਬਾਹਲਾ ਇਹਨੂੰ ਕੱਸ ਸਕਦੇ ਹਾਂ ਕਿਉਂਕਿ ਐਂ ਹੁੰਦਾ ਵੀ ਆਪਣਾ ਦੁਪੱਟਾ ਵੀ ਨਾ ਫਟ ਜੇ। ਆਹ ਦੇਖੋ, ਇਸੇ ਤਰ੍ਹਾਂ ਹੀ ਆਪਾਂ ਇੱਥੇ ਫਲਾਵਰ ਬਣਾਵਾਂਗੇ। ਇਹਦਾ ਵੀ ਡੰਡੀ ਆਪਾਂ ਨੇ ਨੀਚੇ ਨੂੰ ਰੱਖੀ ਹੈ ਨਾ, ਹੁਣ ਇਹਦੀ ਵੀ ਡੰਡੀ ਜੀ ਆਹ ਉਰੇ ਨਿਸ਼ਾਨ ਆ ਗਿਆ, ਇਹ ਐਂ ਲਗਾਉਣਾ ਆਪਾਂ ਨੇ ਇੱਥੇ ਜੀ। ਕੋਈ ਵੀ ਚੀਜ਼ ਲੈ ਲੈਣੀ ਹੈ, ਬਸ ਆਏਂ ਵੀ ਆਪਣਾ ਪੈਟਰਨ ਆ ਜਿਹੜਾ ਹਿੱਲੇ ਨਾ। ਹਲਕੇ ਹਲਕੇ ਹੱਥਾਂ ਨਾਲ ਆਪਾਂ ਨੇ ਐਂ ਕਰਨਾ ਜੀ। ਇਹ ਜਿਹੜੇ ਕਲਰ ਨੇ ਨਾ ਤਾਂ ਫੈਬਰਿਕ ਕਲਰ ਜੀ ਆਪਣੇ ਉਤਰਦੇ ਨੇਗੇ, ਇਹ ਹੁਣ ਆਮ ਭੈਣਾਂ ਵਰਤਦੇ ਹੀ ਨੇਗੇ ਇਹਨਾਂ ਨੂੰ ਤਾਂ।
ਇਹਦੇ ਵਿੱਚ ਜੀ ਵੀਡੀਓ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਦਿੱਤੀ ਹੈਗੀ ਹਨਾ, ਵੀ ਕੋਈ ਵੀ ਚੀਜ਼ ਆਪਾਂ ਨੇ ਆਈ ਨਹੀਂ ਹੈਗਾ ਵੀ ਦੱਸੀ ਨਹੀਂ ਹੈਗੀ ਤੁਹਾਨੂੰ। ਇਸ ਤਰ੍ਹਾਂ ਜੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਭੈਣ ਨੂੰ ਵੀ ਹਨਾ ਇਦਾਂ ਦੀ ਜਾਣਕਾਰੀ ਮਿਲ ਸਕੇ। ਇਸ ਤਰ੍ਹਾਂ ਜੀ ਆਪਾਂ ਘਰ ਵਿੱਚ ਜਿਹੜਾ ਦੁਪੱਟਾ ਡਿਜ਼ਾਈਨ ਕਰ ਸਕਦੇ ਆਂਗੇ। ਹੁਣ ਆਪਾਂ ਜਿਹੜੀ ਗ੍ਰੀਨ ਪੱਤੀ ਹੈਗੀ ਉਹ ਲਾ ਦਾਂਗੇ। ਹਲਕੀ ਜੀ ਐਵੇਂ ਲਾ ਦਾਂਗੇ ਜੀ। ਦੇਖੋ ਆਪਣੇ ਜਿਹੜੇ ਦੋਵੇਂ ਫਲਾਵਰ ਨੇ ਕਿੰਨੇ ਸੋਹਣੇ ਬਣੇ ਨੇ ਤੇ ਆਪਾਂ ਇਸੇ ਤਰ੍ਹਾਂ ਹੀ ਹਨਾ ਸਾਰੇ ਦੁਪੱਟੇ ਤੇ ਇਦਾਂ ਦੇ ਫਲਾਵਰ ਪਾ ਸਕਦੇ ਆਂਗੇ ਜੀ। ਆਪਾਂ ਇੱਥੋਂ ਫਰੇਮ ਤੋਂ ਲਾ ਲਏ ਇਹ ਦੋਵੇਂ ਫਲਾਵਰ, ਤੁਹਾਨੂੰ ਹਜੇ ਗਿੱਲਾ ਹਨਾ ਵੀ ਦਿਖਾਉਣੇ ਆਗੇ ਦੁਪੱਟਾ। ਹੁਣ ਦੇਖੋ ਜੀ ਆਪਣੇ ਜਿਹੜਾ ਦੁਪੱਟੇ ਦਾ ਹਨਾ ਆਪਾਂ ਨੇ ਡਿਜ਼ਾਈਨ ਪਾਇਆ ਕਿੰਨਾ ਸੋਹਣਾ ਬਣਿਆ ਹੈ। ਹਜੇ ਆਪਾਂ ਜੀ ਇਹ ਦੋ ਫਲਾਵਰ ਪਾਏ ਨੇ ਸਾਰੇ ਦੁਪੱਟੇ ਵਿੱਚ ਜੀ ਆਪਾਂ ਇਸੇ ਤਰ੍ਹਾਂ ਹਨਾ ਫਲਾਵਰ ਪਾ ਲੈਣੇ ਨੇਗੇ। ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਦੁਪੱਟੇ ਨੂੰ ਡਿਜ਼ਾਈਨ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਬਾਹਰੋਂ ਹੀ ਡਾਈ ਕਰਾਈਏ ਹਨਾ, ਟਾਈ ਡਾਈ ਕਰਾਈਏ। ਇਸ ਤਰ੍ਹਾਂ ਵੀ ਆਪਾਂ ਜਿਹੜਾ ਦੁਪੱਟੇ ਤੇ ਫਲਾਵਰ ਪਾ ਕੇ ਆਪਾਂ ਦੁਪੱਟੇ ਨੂੰ ਵੱਖਰਾ ਡਿਜ਼ਾਈਨ ਦੇ ਸਕਦੇ ਹਾਂ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਮਿਲ ਸਕੇ। ਜਿਹੜੀਆਂ ਜੀ ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਦੇਖੀਆਂ ਨੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਜ਼ਰੂਰੀ ਨਹੀਂ ਹੈਗਾ ਜੀ ਆਪਾਂ ਹਨਾ ਟਾਈ ਡਾਈ ਕਰਕੇ ਦੁਪੱਟੇ ਨੂੰ ਡਾਈ ਕਰਾ ਕੇ ਹਨਾ ਆਪਾਂ ਡਿਜ਼ਾਈਨ ਦੇ ਸਕਦੇ ਹਾਂ। ਇਸ ਤਰ੍ਹਾਂ ਵੀ ਆਪਾਂ ਪੇਂਟ ਕਰਕੇ ਵੀ ਦੁਪੱਟੇ ਨੂੰ ਡਿਜ਼ਾਈਨ ਦੇ ਸਕਦੇ ਆਂਗੇ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ।